ਕੀ ਤੁਸੀਂ ਵੀ ਸੋਚ ਰਹੇ ਹੋ ਇਸ ਈਦ ਦੇ ਉੱਪਰ ਆਪਣੇ ਲਈ ਕ- ਕੁੜਤੇ ਪਜਾਮੇ, ਸਲਵਾਰ ਕਮੀਜ਼, ਪੈਂਟ ਕੋਟ ਜਾਂ ਅ, ਉਹਦਾ ਜਾਕਟ ਵਗੈਰਾ ਦਾ ਕੱਪੜਾ ਲੈਣਾ, ਤਾਂ ਮਲੇਰ ਦੇ ਵਿੱਚ ਅ, ਹਨੀਫ ਹਲਵਾਈ ਦੇ ਸਾਹਮਣੇ ਮਹਿਬੂਬ ਕਲਾਥ ਹਾਊਸ ਦੇ ਉੱਪਰ ਤੁਸੀਂ ਪਹੁੰਚੋ, ਜਿੱਥੇ ਬਹੁਤ ਵਧੀਆ ਤਰ੍ਹਾਂ ਦੀ ਵੈਰਾਈਟੀ ਹੈ, ਜਿਹੜੀ ਬ੍ਰਾਂਡਡ ਜਿਹੜੇ ਸਾਰੀਆਂ ਕੁਆਲਿਟੀਆਂ ਨੇ ਉਹ ਆਈਆਂ ਹੋਈਆਂ ਨੇ ਤੇ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਇਹਨਾਂ ਨੇ ਬਹੁਤ ਘੱਟ ਮੁਨਾਫਾ ਰੱਖਿਆ। ਜਿਹੜੀਆਂ ਆਈਟਮਾਂ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਬਹੁਤ ਹੀ ਮਹਿੰਗੇ ਰੇਟਾਂ ਤੇ ਮਿਲਦੀਆਂ ਨੇ, ਉਹ ਇੱਥੇ ਬਹੁਤ ਸਸਤੇ ਰੇਟਾਂ ਦੇ ਉੱਪਰ ਨੇ। ਅਮ ਅਨਵਰ ਮਹਿਬੂਬ ਜੀ, ਜੋ ਕਿ ਇਸ ਦੁਕਾਨ ਦੇ ਮਾਲਕ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਕਿ ਕੀ ਉਹਨਾਂ ਕੋਲੇ ਜਿਹੜੇ ਵਿਲੱਖਣ ਵੈਰਾਈਟੀ ਹੈ। ਜੀ ਮਹਿਬੂਬ ਸਾਹਿਬ, ਕੀ ਕਹਿਣਾ ਚਾਹੋਗੇ ਕਿ ਅ, ਮਤਲਬ ਤੁਹਾਡੀਆਂ ਜਿਹੜੀਆਂ ਵੈਰਾਈਟੀਆਂ ਨੇ ਇਹਦੇ ਵਿੱਚ ਅਲੱਗ ਤੋਂ ਹੈ, ਜਿਹਦੇ ਕਰਕੇ ਲੋਕ ਤੁਹਾਡੇ ਕੋਲ ਆਉਣ?
ਹਾਂਜੀ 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 ਸਰ, ਮੇਰੀ ਮਹਿਬੂਬ ਕਲਾਥ ਹਾਊਸ, ਮੈਂ ਜਿਹੜਾ ਹੈ ਕੁੜਤੇ ਪਜਾਮੇ, ਪੈਂਟ ਸ਼ਰਟ, ਸਫਾਰੀ ਸੂਟ ਅਤੇ ਜਾਕਟਾਂ ਦਾ, ਬ੍ਰਾਂਡਡ ਕੱਪੜੇ ਦਾ, ਬੜੀਆਂ ਬੜੀਆਂ ਕੰਪਨੀਆਂ ਰੈਮੰਡ, ਸੀਆਰਾਮ, ਜੀ ਸੀ, ਕ੍ਰਿਪਲੋਨ, ਗਵਾਲੀਅਰ, ਹਾਂਜੀ, ਮਫਤਲਾਲ, ਇਹ ਸਾਰੀਆਂ ਵੱਡੀਆਂ ਕੰਪਨੀਆਂ ਦਾ ਮਾਲ ਜਿਹੜਾ ਹੈ ਉਰੇ ਰੱਖਿਆ ਹੈਗਾ।
ਜੀ
ਔਰ ਮੇਰਾ ਇਹ ਦਾਅਵਾ ਹੀ ਨਹੀਂ ਹੈ, ਬਲਕਿ ਜਿਹੜੇ ਲੋਕ ਮੇਰੇ ਕੋਲ ਆਉਂਦੇ ਨੇ, ਜਦ ਤੋਂ ਮੈਂ ਦੁਕਾਨ ਕੀਤੀ ਹੈ, ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਕਿ ਇਹਨਾਂ ਨੇ ਬ੍ਰਾਂਡਡ ਕੁੜਤੇ ਪਜਾਮੇ ਦੀ ਦੁਕਾਨ ਕੀਤੀ ਹੈ, ਇੱਕ ਵਾਰ ਜਿਹੜਾ ਮੇਰੇ ਕੋਲ ਆ ਗਿਆ, ਉਹਨੇ ਫਿਰ ਬੜੇ ਬੜੇ ਸ਼ੋਰੂਮਾਂ ਦਾ ਖਹਿੜਾ ਛੱਡ ਦਿੱਤਾ।
ਜੀ। ਅੱਛਾ, ਤੁਸੀਂ ਇੱਕ ਗੱਲ ਪਹਿਲਾਂ ਸਾਨੂੰ ਦੱਸੀ ਹੈ ਮਹਿਬੂਬ ਸਾਹਿਬ ਕਿ ਤੁਸੀਂ ਜਿਹੜਾ ਇਹ ਬ੍ਰਾਂਡਡ ਕੱਪੜਾ ਵੇਚਦੇ ਹੋ ਤੇ ਬਾਜ਼ਾਰ ਵਾਲੇ ਜਿਹੜੇ ਦੁਕਾਨਦਾਰ ਉਹਨਾਂ ਤੋਂ ਬਹੁਤ ਘੱਟ ਰੇਟ ਹੈ, ਮਤਲਬ ਇਹ ਕਿੱਦਾਂ ਵੇਚ ਸਕਦੇ ਹੋ ਤੁਸੀਂ ਜਦ ਕਿ ਉਹ ਬਹੁਤ ਜ਼ਿਆਦਾ ਰੇਟ ਤੇ ਵੇਚ,
ਜੀ। ਉਹ ਸਰ, ਤੁਹਾਨੂੰ ਪਤਾ ਹੀ ਹੈ, ਬੜੇ ਸ਼ੋਰੂਮਾਂ ਵਾਲੇ ਤਾਂ ਡਬਲ ਕਮਾਈਆਂ ਕਰਦੇ ਹੈਗੇ। ਕੋਈ ਸੌ ਰੁਪਏ ਵਾਲਾ ਦੋ ਸੌ ਮੀ ਦੋ ਸੌ ਰੁਪਏ ਦਾ ਮੀਟਰ, ਹਾਂਜੀ, ਅਤੇ ਦੋ ਸੌ ਰੁਪਏ ਵਾਲਾ ਚਾਰ ਸੌ ਰੁਪਏ ਮੀਟਰ, ਚਾਰ ਸੌ ਰੁਪਏ ਵਾਲਾ ਅੱਠ ਸੌ ਰੁਪਏ ਮੀਟਰ, ਇੱਦਾਂ ਦਾ ਕੱਪੜਾ ਜਿਹੜਾ ਹੈ।
ਮਤਲਬ ਕਹਿਣ ਦਾ ਉੱਲਾ ਬਹੁਤ ਹੈ।
ਉੱਲ ਦੇਖੋ, ਉੱਲਾ ਤਾਂ ਹੈ ਹੀ ਜੀ ਨਾ, ਬ- ਬਾਕੀ ਸ਼ੋਰੂਮਾਂ ਦਾ ਉੱਲਾ ਹੈ ਜੀ, ਜਿਹੜੇ ਵੱਡੇ ਵੱਡੇ ਸ਼ੋਰੂਮ ਬਣਾਏ ਹੋਏ ਨੇ, ਉਹਨਾਂ ਦਾ ਉੱਲਾ ਹੈਗਾ ਜੀ।
ਜੀ ਜੀ। ਅੱਛਾ, ਉਹਨਾਂ ਨੇ ਆਪਣੇ ਤੋਂ।
ਇਸ ਕਰਕੇ ਅਗਰ ਤੁਸੀਂ ਸਹੀ, ਮੈਂ ਚਾਹੁੰਦਾ ਹਾਂ ਕਿ ਜਿਹੜੀ ਗਰੀਬ ਲੋਕਾਂ ਦੀ ਲੁੱਟ ਹੋ ਰਹੀ ਹੈ, ਉਹ ਬੰਦ ਹੋਣੀ ਚਾਹੀਦੀ ਹੈ। ਲੋਕਾਂ ਨੂੰ ਮੁਨਾਸਬ, ਅੱਲਾ ਦੇ ਨਬੀ ਦਾ ਵੀ ਫਰਮਾਨ ਹੈ ਕਿ ਸੱਲੱਲਾਹੁ ਅਲੈਹਿ ਵਸੱਲਮ ਕਿ ਮੁਨਾਫਾ ਮੁਨਾਸਬ ਮੁਨਾਫਾ ਲੈਣਾ ਚਾਹੀਦਾ। ਸਾਡੀ ਦੁਕਾਨ ਉੱਚੀ ਦੁਕਾਨ ਫਿੱਕਾ ਪਕਵਾਨ ਨਹੀਂ ਹੈ, ਜਿਵੇਂ ਬੜੇ ਬੜੇ ਸ਼ੋਰੂਮਾਂ 'ਚ ਬੜੀ ਲੁੱਟ ਹੋ ਰਹੀ ਹੈ ਲੋਕਾਂ ਦਾ।
ਜੀ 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 ਜੀ।
ਵੈਸੇ ਇੱਕ ਟ੍ਰੈਂਡ ਵੀ ਬਣ ਗਿਆ, ਬੜੇ ਸ਼ੋਰੂਮਾਂ 'ਚ ਜਾ ਕੇ ਕੱਪੜਾ ਖਰੀਦਣਾ, ਉੱਥੇ ਰੇਟ ਵੀ ਨਹੀਂ ਪੁੱਛਦੇ।
ਅੱਛਾ, ਖਾਸ ਵੈਰਾਈਟੀਆਂ ਕੀ ਨੇ ਜਿਹੜੀਆਂ ਮਤਲਬ ਤੁਸੀਂ ਗਾਹਕਾਂ ਨੂੰ ਦਿਖਾਉਣਾ ਚਾਹੋਗੇ?
ਦੇਖੋ, ਮੈਂ ਤੁਹਾਡੇ ਸਾਹਮਣੇ ਆ, ਦੇਖੋ ਜੀ, ਚਿਕਨ ਹੈ ਇਹ, ਓਕੇਜ਼ਨਾਂ ਤੇ, ਤਿਉਹਾਰਾਂ ਦੇ ਮੌਕਿਆਂ ਤੇ ਬੱਚੇ, ਆ ਦੇਖੋ, ਚਿਕਨ ਦਾ ਕੱਪੜਾ ਹੈਗਾ ਇਹ।
ਜੀ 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 ਬਿਲਕੁਲ। ਹੂੰ ਇਹ ਕੁੜਤੇ ਪਜਾਮੇ ਲਈ
ਇਹ ਇਹਦਾ ਕਮੀਜ਼ ਬਣਦਾ ਹੈਗਾ, ਸ਼ਰਟ ਬਣਦੀ ਹੈਗੀ ਹੈ, ਜੈਕਟ ਬਣਦੀ ਹੈਗੀ ਹੈ।
ਜੀ।
ਔਰ ਤੁਸੀਂ ਇਹ ਦੇਖੋ, ਆਹ ਚਿਕਨ ਹੈ ਇਹ।
ਅੱਛਾ, ਕੀ ਰੇਟ ਨੇ ਨਾ?
ਇਹ ਦੇਖੋ, ਵੱਖ-ਵੱਖ ਰੇਟ ਨੇ।
ਹੂੰ
ਤੋ ਸਾਡਾ ਰੇਟ ਹੈ ਜਿਹੜਾ ਬਾਜ਼ਾਰ ਨਾਲੋਂ ਦੋ ਸੌ ਰੁਪਏ ਮੀਟਰ ਘੱਟ ਹੋਊਗਾ। ਜੇ ਤੁਹਾਨੂੰ ਹਜ਼ਾਰ ਰੁਪਏ ਮੀਟਰ ਬਾਜ਼ਾਰੋਂ ਮਿਲੂਗਾ ਤਾਂ ਅਸੀਂ ਅੱਠ ਸੌ ਰੁਪਏ ਮੀਟਰ ਦਿਆਂਗੇ।
ਮੀਟਰ ਮੀਟਰ ਪਿੱਛੇ।
ਜੇ ਬਾਜ਼ਾਰੋਂ ਤੁਹਾਨੂੰ ਅੱਠ ਸੌ ਰੁਪਏ ਮੀਟਰ ਮਿਲੂਗਾ ਤਾਂ ਅਸੀਂ ਆਹ ਛੇ ਸੌ ਰੁਪਏ ਮੀਟਰ ਦਿਆਂਗੇ।
ਅੱਛਾ, ਹੋਰ ਇਸ ਤੋਂ ਇਲਾਵਾ?
ਹਾਂਜੀ, ਆਹ ਦੇਖੋ, ਇਹ
ਸ਼ਰਟਿੰਗ ਵਾਸਤੇ
ਸ਼ਰਟ ਸ਼ਰਟਿੰਗ ਵੀ ਹੈ ਔਰ ਅੱਜ ਕੱਲ੍ਹ ਮੈਚਿੰਗ ਕੁੜਤਾ ਪਜਾਮਾ ਚੱਲਦਾ ਹੈਗਾ।
ਜੀ।
ਆਹ ਦੇਖੋ, ਇਹ ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਬਣ ਜਾਂਦਾ, ਕਮੀਜ਼ ਬਣ ਜਾਂਦਾ ਜੀ। ਬਾਜ਼ਾਰ ਤੁਹਾਨੂੰ ਹਜ਼ਾਰ ਬਾਰਾਂ ਸੌ ਦਾ ਮਿਲੂਗਾ ਜੀ। ਔਰ ਮੇਰੀ ਗਾਰੰਟੀ ਵੀ ਹੋਊਗੀ, ਬ੍ਰਾਂਡ ਦੀ ਵੀ ਗਾਰੰਟੀ ਹੋਊ, ਕੱਪੜੇ ਦੀ ਵੀ ਗਾਰੰਟੀ ਹੋਊ, ਰੰਗ ਦੀ ਵੀ ਗਾਰੰਟੀ ਹੋਊ ਜੀ। ਤੁਸੀਂ ਇਹ ਦੇਖੋ, ਮੈਚਿੰਗਾਂ ਦੇਖੋ ਕਿੰਨੀਆਂ ਸੋਹਣੀਆਂ, ਪਿਓਰ ਸੌ ਪਰਸੈਂਟ ਕਾਟਨ ਹੈਗਾ ਜੀ।
ਹੂੰ
ਔਰ ਕਲਰ ਦੇਖੋ ਸ਼ਾਨਦਾਰ। ਪੰਜ ਛੇ ਸੌ ਰੁਪਏ 'ਚ ਕੁੜਤਾ ਬਣਦਾ ਜੀ। ਹਾਂਜੀ, ਤੁਸੀਂ ਮੇਰਾ ਇੱਕ ਨੌਜਵਾਨ ਅੱਜ ਕੱਲ੍ਹ ਪਾਉਂਦੇ ਹੈਗੇ ਆ, ਵਾਈਟ ਦੇ ਵਿੱਚ ਵੈਰਾਈਟੀ ਹੈ।
ਵਾਈਟ ਦੇ ਵਿੱਚ।
ਆ ਲਓ, ਇਹ ਅਰਵਿੰਦ ਕੁਆਲਿਟੀ ਦੀ ਹੈਗੀ ਹੈ, ਲੀਲਨ ਲੀਲਨ ਹੈ ਜੀ।
ਬਿਲਕੁਲ, ਹਾਂ, ਸਾਫ
ਤੁਸੀਂ ਲੀਲਨ ਕਾਟਨ ਕਹਿੰਦੇ ਹੋ, ਲੋਕ ਅੱਠ ਸੌ ਨੌ ਸੌ ਰੁਪਏ ਮੀਟਰ ਦਿੰਦੇ ਹੈਗੇ ਆ ਜੀ। ਮੇਰਾ ਰੇਟ ਬਹੁਤ ਘੱਟ ਹੈ ਜੀ ਉਹਨਾਂ ਨਾਲੋਂ। ਆ ਲਿਖਿਆ ਹੋਇਆ ਇਹਦੇ ਤੇ ਸਾਰਾ।
ਜੀ। ਜੀ
ਹਾਂਜੀ, ਔਰ ਤੁਸੀਂ ਹੋਰ ਦੇਖੋ, ਆਹ ਸੀਆਰਾਮ ਦਾ ਕੱਪੜਾ ਹੈ ਜੀ, ਰੰਗਦਾਰ ਕੱਪੜਾ ਦੇਖੋ, ਇਹਦੀ ਫਿਨਿਸ਼ਿੰਗ ਦੇਖੋ।
ਜੀ, ਬਹੁਤ ਵਧੀਆ, ਸਹੀ ਹੈ।
ਹਾਂਜੀ, ਇਹ ਤੁਹਾਨੂੰ ਹਜ਼ਾਰ ਗਿਆਰਾਂ ਸੌ ਰੁਪਏ 'ਚ ਚਾਰ ਮੀਟਰ ਕੁੜਤਾ ਪਜਾਮਾ, ਸਲਵਾਰ ਕਮੀਜ਼ ਬਣੇਗਾ ਪਰ।
ਤੁਸੀਂ ਦੇਖ ਸਕਦੇ ਹੋ, ਇਹਦੇ ਉੱਪਰ ਸੀਆਰਾਮ ਬਾਕਾਇਦਾ ਲੱਗਿਆ ਹੋਇਆ,
ਹਾਂਜੀ, ਇਹ ਮੇਰਾ ਨਹੀਂ ਲਿਖਿਆ ਹੋਇਆ, ਕੰਪਨੀ ਦਾ ਲਿਖਿਆ ਹੋਇਆ ਹੈਗਾ।
ਕੱਪ- ਕੱਪੜੇ ਦੇ ਕੱਪੜੇ ਦੇ ਵਿੱਚ ਹੈ, ਜਿਸ ਤਰ੍ਹਾਂ ਕਿ ਕੰਨੀ ਦੇ ਉੱਪਰ ਹੁੰਦਾ
ਹਾਂਜੀ ਹਾਂਜੀ, ਤੁਸੀਂ ਦੱਸੋ, ਸੱਤ ਅੱਠ ਸੌ ਰੁਪਏ ਦਾ ਸਿਲਾਈ ਦੇ ਲੱਗ ਜਾਂਦਾ ਜੀ।
ਜੀ। ਬਿਲਕੁਲ,
ਹਾਂਜੀ, ਤੁਸੀਂ ਇਹਦੀ ਫਿਨਿਸ਼ਿੰਗ ਦੇਖੋ ਵੀ ਕਿੰਨੀ ਸ਼ਾਨਦਾਰ ਹੈਗੀ ਹੈ। ਕਿਸੇ ਤਰ੍ਹਾਂ ਦਾ ਖਰਾਬ ਹੋ ਗਿਆ, ਰੰਗ ਫੇਡ ਹੋ ਗਿਆ, ਪੂਰੇ ਛੱਡ। ਹਾਂਜੀ, ਪੇਪਰ ਕਾਟਨ ਦਿਖਾਓ ਜੀ ਇਹਨਾਂ ਨੂੰ। ਅੱਜ ਕੱਲ੍ਹ ਨੌਜਵਾਨਾਂ 'ਚ ਬੜਾ ਟ੍ਰੈਂਡ ਚੱਲਦਾ ਜੀ ਪੇਪਰ ਕਾਟਨ, ਉਹ ਮਾਵੇ ਵਾਲਾ ਕੱਪੜਾ ਪਾਉਣ ਦਾ ਜੀ। ਦੇਖੋ, ਐਸਾ ਸ਼ਾਨਦਾਰ ਹੈ ਕਿ ਤੁਸੀਂ ਹੋਰ ਪਾਸਿਓਂ ਵੀ ਦੇਖੋਗੇ ਔਰ ਉਰੇ ਵੀ ਦੇਖੋਗੇ। ਲਓ ਜੀ, ਇਹਦੀ ਕਮੀਜ਼ ਬਣਦੀ ਹੈ ਜੀ। ਲਓ ਲਓ ਦੇਖੋ ਜੀ।
ਥੋੜੀ ਇਹਦੇ ਵਿੱਚ ਲਾਈਨਿੰਗ ਹੈ ਨਾ ਜੀ ਕੱਪੜੇ ਦੇ ਵਿੱਚ ਕਮੀਜ਼ ਵਾਸਤੇ।
ਹਾਂਜੀ, ਇਹ ਇਹ ਕਮੀਜ਼ ਵਾਸਤੇ ਹੈ ਜੀ। ਇਹਦੇ ਵਿੱਚ ਪਲੇਨ ਵੀ ਪਿਆ ਹੈਗਾ ਜੀ। ਹਾਂਜੀ, ਚੱਕ ਕੇ ਦਿਖਾ ਦਿਓ ਜੀ, ਪਲੇਨ ਵੀ ਹੈ ਜੀ। ਇੱਕ ਮੇਰੇ ਕੋਲ ਇੱਕ ਐਸਾ ਕੱਪੜਾ ਹੈ ਜੀ, ਅਰਬੀ ਕੱਪੜਾ। ਤੁਸੀਂ ਅਰਬੀ ਕੱਪੜਾ ਦਿਖਾਓ ਜੀ, ਉਹ ਬੈਗ 'ਚ ਪਿਆ ਮੇਰੇ ਖਿਆਲ 'ਚ। ਔਰ ਜਿਹਦੇ ਜੁੱਬੇ ਬਣਦੇ ਹੈਗੇ ਆ ਅਰਬੀ, ਜਿਹੜੇ ਉਹ ਪਾਉਂਦੇ ਹੈਗੇ ਆ ਚੋਗਾ, ਉਰੇ ਵੀ ਲੋਕ ਪਾਉਂਦੇ ਹੈਗੇ ਆ।
ਅੱਛਾ, ਪਾਉਂਦੇ ਜੀ ਉਰੇ ਲੋਕ ਜੀ?
ਔਰ ਮੇਰੇ ਤੋਂ ਸਪੈਸ਼ਲੀ ਕਹਿ ਕੇ ਮੰਗਵਾਇਆ ਜੀ। ਤੁਸੀਂ ਉਹਦੀ ਫਿਨਿਸ਼ਿੰਗ ਦੇਖਿਓ, ਬਾਜ਼ਾਰੋਂ ਤੁਹਾਨੂੰ ਹਜ਼ਾਰ ਰੁਪਏ ਮੀਟਰ ਵੀ ਨਹੀਂ ਮਿਲਣਾ ਹੈਗਾ ਜੀ। ਲਓ, ਤੁਸੀਂ ਚੈੱਕ ਕਰੋ ਜੀ, ਜੇ ਉਹਦੇ ਨਾਲੋਂ ਘੱਟ ਹੋਵੇ ਕੱਪੜਾ ਫਿਰ ਦੱਸਿਓ। ਤੁਸੀਂ ਵੀ ਤੁਸੀਂ ਵੀ ਸਾਊਦੀਆਂ ਨੂੰ ਮਿਲਦੇ ਹੋ, ਸਾਊਦੀ ਅਰਬ ਜਾ ਕੇ ਆਏ ਹੋ, ਭਾਈ ਸਾਹਿਬ ਜਾ ਕੇ ਆਏ ਨੇ, ਉੱਥੇ ਰਹਿ ਕੇ ਆਏ ਨੇ, ਉਹੀ ਕੱਪੜਾ ਨਾ ਜੀ?
ਦੇਖੋ ਜੀ, ਦੇਖੋ ਹੱਥ ਲਾ ਕੇ।
ਉਹੀ ਹੈ ਜੀ।
ਹਾਂਜੀ, ਅਰਵਿੰਦ ਕੁਆਲਿਟੀ ਦਾ ਜੀ, ਇਹ ਤੇ ਮੋਹਰ ਲੱਗੀ ਹੋਈ ਹੈ ਗੱਜ ਗੱਜ ਤੇ। ਚਲੋ, ਆ ਦੇਖੋ, ਅਰਬੀ
ਹੂੰ
ਲਿਖਿਆ ਜੀ, ਸੌ ਪਰਸੈਂਟ ਅਰਬੀ ਕਾਟਨ ਕਹਿੰਦੇ ਆ ਜੀ ਇਹਨੂੰ।
ਜੀ ਜੀ
ਔਰ ਬੜਾ ਸ਼ਾਨਦਾਰ ਹੈ ਜੀ, ਬੜਾ ਬੜਾ ਵਿਕ ਰਿਹਾ ਇਹ, ਬੜਾ ਪਸੰਦ ਕੀਤਾ ਜਾ ਰਿਹਾ। ਆ ਦੇਖੋ, ਮੇਰੇ ਕੋਲ ਆਹ ਪਿਆ ਜੀ ਖਾਦੀ ਕਾਟਨ। ਆ ਖਾਦੀ ਦਾ ਦਿਖਾਓ ਜੀ, ਆਹ ਥਾਨ ਪਿਆ ਹੈਗਾ ਲੀਡਰਾਂ ਵਾਸਤੇ, ਲੀਡਰ ਲੋਕ ਵੀ ਮੇਰੇ ਕੋਲੋਂ ਲੈ ਕੇ ਜਾਂਦੇ ਹੈਗੇ ਆ ਜੀ। ਬਾਜ਼ਾਰ ਦਾ ਰੇਟ ਇਹਦਾ ਬਹੁਤ ਹੋਊਗਾ ਜੀ, ਮੇਰਾ ਰੇਟ ਕਿਤੇ ਘੱਟ ਹੈ ਜੀ ਉਹਨਾਂ ਨਾਲੋਂ।
ਹਾਂ ਬਿਲਕੁਲ। ਅੱਛਾ, ਹੋਰ ਜਿਹੜੇ ਜਾਕਟਾਂ ਵਗੈਰਾ ਦੇ, ਕੋਟ ਪੈਂਟ ਵਗੈਰਾ ਦੇ?
ਜਾਕਟਾਂ ਦਾ ਕੱਪੜਾ ਦਿਖਾਓ ਜੀ, ਅਹ ਨੀਚੇ ਪਿਆ ਹੈਗਾ। ਆ ਲਓ, ਕੋਟ ਪੈਂਟ ਵਾਲਾ ਦੇਖੋ ਮੇਰੇ ਕੋਲ, ਰੈ- ਰੈਮੰਡ ਦਾ ਦਿਖਾਓ ਜੀ, ਆ ਵੀ ਦਿਖਾ ਦਿਓ। ਆ ਲਓ ਤੁਸੀਂ, ਮੇਰੇ ਕੋਲ ਬਹੁਤ ਘੱਟ ਰੇਟਾਂ ਤੇ ਇਹ ਹੈਗਾ ਜੀ ਗਵਾਲੀਅਰ ਦਾ, ਗਵਾਲੀਅਰ ਦੀ ਪੈਂਟ ਹੈ ਜੀ।
ਗਵਾਲੀਅਰ, ਇਹਦੇ ਉੱਪਰ ਗਵਾਲੀਅਰ ਦੀ ਕੰਨੀ ਦੇ ਵਿੱਚ ਮੋਹਰ ਲੱਗੀ ਹੋਈ ਹੈ ਬਾਕਾਇਦਾ।
ਹਾਂਜੀ ਹਾਂਜੀ, ਮੇਰੇ ਕੋਲ ਅਰਵਿੰਦ ਦਾ ਵੀ ਹੈ ਜੀ।
ਤਾਂ ਤੁਸੀਂ ਮਤਲਬ ਇੱਥੇ ਲਗਾਤਾਰ ਵੈਰਾਈਟੀਆਂ ਦੇਖ ਰਹੇ ਹੋ, ਬਾਕੀ ਬਹੁਤ ਵਧੀਆ ਵਧੀਆ ਵੈਰਾਈਟੀਆਂ ਨੇ, ਬ੍ਰਾਂਡਡ ਨੇ ਸਾਰੀਆਂ।
ਹਾਂ, ਸਾਰੀਆਂ ਬ੍ਰਾਂਡਡ ਨੇ ਜੀ।
ਤੇ ਕਈ ਵਾਰ ਇਦਾਂ ਹੀ ਹੁੰਦਾ, ਜਿਸ ਤਰ੍ਹਾਂ ਮਹਿਬੂਬ ਸਾਹਿਬ ਨੇ ਕਿਹਾ ਵੀ ਇਹ ਅਕਸਰ ਜਿਹੜੀਆਂ ਵੱਡੀਆਂ ਦੁਕਾਨਾਂ ਨੇ, ਵੱਡੇ ਸ਼ੋਰੂਮ ਨੇ, ਉੱਥੇ ਲੋਕ ਅਕਸਰ ਜਾ ਕੇ ਰੇਟ ਨਹੀਂ ਪੁੱਛਦੇ ਤੇ ਹਾਂ, ਤੇ ਛੋਟੀਆਂ ਦੁਕਾਨਾਂ ਦੇ ਉੱਪਰ ਲੋਕ ਸ਼ਾਇਦ ਸਮਝਦੇ ਨੇ ਵੀ ਉਰੇ ਤਾਂ ਹਲਕਾ ਫੁਲਕਾ ਹੀ ਕੱਪੜਾ ਮਿਲਣਾ ਹੈ ਨਾ ਜੀ।
ਨਾ ਨਾ, ਬਿਲਕੁਲ ਨਹੀਂ ਪੁੱਛਦੇ ਜੀ, ਉਰੇ ਆ ਕੇ ਤਾਂ ਸਾਡੇ ਕੋਲੋਂ ਰੇਟ ਵੀ ਪੁੱਛ। ਹਾਂ ਹਾਂ ਹਾਂ, ਹਲਕਾ ਫੁਲਕਾ। ਉਹ ਜਦੋਂ ਅੱਜ ਆਏ, ਇੱਕ ਲੇਡੀਜ਼ ਆਏ ਅੱਜ ਉਰੇ, ਕਹਿੰਦੇ ਜੀ ਕੱਪੜਾ ਦਿਓ।
ਹਾਂ, ਆਹ ਦੇਖੋ, ਮਾਸ਼ਾਅੱਲਾ ਬਹੁਤ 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 ਵਧੀਆ ਕੱਪੜਾ, ਵਧੀਆ ਕੁਆਲਿਟੀ ਹੈ।
ਜਦੋਂ ਉਹਨਾਂ ਨੇ ਦੇਖਿਆ ਵੀ ਇਹਦਾ ਕੰਪਨੀ ਦਾ ਹੈ, ਲੈ ਗਏ। ਕਹਿੰਦੇ ਜੀ ਅਸੀਂ ਤਾਂ ਗਵਾਲੀਅਰ ਬਾਜ਼ਾਰ 'ਚ ਜਾਂਦੇ ਹੈਗੇ ਆ। ਤਾਂ ਮੈਂ ਕਿਹਾ ਜੀ ਦੇਖੋ ਉਰੇ ਬਾਹਰ।
ਬਸ ਲੋਕਾਂ ਨੂੰ ਵੈਸੇ ਹੀ ਭੇਡ ਚਾਲ ਪਈ ਹੋਈ ਨਾ ਜੀ।
ਹਾਂ, ਤੁਸੀਂ ਆਹ ਦੇਖੋ ਨਾ ਜੀ, ਮੈਂ ਤੁਹਾਨੂੰ ਦਿਖਾ ਰਿਹਾ, ਸਾਰੀ ਚੀਜ਼ ਚੱਕ ਕੇ ਵੀ ਦਿਖਾਈ ਨਹੀਂ ਜਾ ਸਕਦੀ। ਆ ਸਾਰਾ ਇਹ ਓਕੇਜ਼ਨਾਂ ਦੇ ਪਾਉਣ ਵਾਲਾ ਕੱਪੜਾ ਹੈਗਾ ਜੀ।
ਜੀ ਜੀ
ਤੁਸੀਂ ਦੇਖੋਗੇ ਕਿ ਆਹ ਲਓ, ਸ਼ਾਨਦਾਰ ਫਿਨਿਸ਼ਿੰਗ ਵਾਲਾ ਕੱਪੜਾ ਮੈਂ ਤੁਹਾਨੂੰ ਆਪ ਦਿਖਾ ਰਿਹਾ। ਲਓ, ਮੱਖਣ ਦੀ ਹੈ, ਦੇਖੋ ਫਿਨਿਸ਼ਿੰਗ, ਹਰ ਥਾਂ ਦੀ ਅਲੱਗਾ ਫਿਨਿਸ਼ਿੰਗ ਹੋਏਗੀ, ਹਰ ਥਾਂ ਦੀ ਅਲੱਗਾ ਫਿਨਿਸ਼ਿੰਗ ਹੋਏਗੀ। ਉਹ ਵਾਈਟ ਦਿਖਾਓ ਜੀ ਡਿਜ਼ਾਈਨ ਵਾਲਾ
ਤਾਂ ਕਹਿਣ ਦਾ ਮਤਲਬ ਮਹਿਬੂਬ ਜੀ ਦਾ ਇਹ ਹੈ ਵੀ ਇੱਕ ਵਾਰ ਜ਼ਰੂਰ ਇਹਨਾਂ ਨੂੰ ਤੁਸੀਂ ਮੌਕਾ ਦਿਓ।
ਜੀ ਜੀ
ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਈਦ ਆਉਣ ਵਾਲੀ ਹੈ, ਤੇ ਤੁਸੀਂ ਈਦ ਦੇ ਉੱਪਰ ਜ਼ਰੂਰ ਆਪਣੇ ਲਈ, ਆਪਣੇ ਬੱਚਿਆਂ ਲਈ ਇਸ ਤਰ੍ਹਾਂ ਦੀ ਪਲਾਨਿੰਗ ਕਰ ਰਹੇ ਹੋਵੋਗੇ ਕੱਪੜੇ ਸਿਲਾਉਣ ਲਈ, ਤੇ ਹਰ ਕੋਈ ਸਿਲਾਉਂਦਾ ਹੀ ਹੈ।
ਹਾਂ ਹਾਂ, ਲਓ ਦੇਖੋ
ਤਾਂ ਇੱਕ ਵਾਰ ਇਹਨਾਂ ਨੂੰ ਜ਼ਰੂਰ ਮੌਕਾ ਦੇ ਦਿਓ ਤੁਸੀਂ। ਮਲੇਰ ਦੇ ਵਿੱਚ ਲੋਹਾਰ ਮੁਹੱਲਾ ਲੋਹਾਰਾਂ ਦੇ ਵਿੱਚ ਇਹਨਾਂ ਦੀ ਸ਼ੋਪ ਹੈ, ਮਹਿਬੂਬ ਕਲਾਥ ਹਾਊਸ, ਤੇ ਇਨਸ਼ਾਅੱਲਾ ਤੁਹਾਨੂੰ ਇੱਥੋਂ ਖੁਸ਼ੀ ਮਿਲੂ।
ਤੁਸੀਂ ਉਹ ਦਿਖਾਓ ਜੀ ਇਹਨਾਂ ਨੂੰ, ਉਹ ਨੀਲਾ ਉੱਪਰ ਵਾਲਾ ਕਮੀਜ਼ ਹੈ, ਤੁਸੀਂ ਉਹ ਵੀ ਦੇਖੋ। ਇਹ ਸ਼ਰਟਾਂ 'ਚ ਵੀ ਯੂਜ਼ ਹੁੰਦਾ ਹੈ ਔਰ ਕੁੜਤਾ ਵੀ ਬਣਦਾ ਹੈ। ਤੁਸੀਂ ਕੱਪੜਾ ਦੇਖੋ ਜੀ, ਲਓ ਕੱਪੜਾ ਦੇਖੋ,
ਬੜੇ ਸ਼ਾਨਦਾਰ ਕਲਰ ਨੇ, ਪ੍ਰਿੰਟ ਨੇ, ਡਿਜ਼ਾਈਨਿੰਗ ਹੈ ਤੇ ਪਲੇਨ ਜਿਹੜੇ ਕੱਪੜੇ ਨੇ ਬਹੁਤ ਹੀ ਖੂਬਸੂਰਤ ਨੇ।
ਔਰ ਪੀਲਾ ਜਿਹਾ ਵੀ ਦਿਖਾਓ ਜੀ।
ਵਾਹ ਜੀ ਵਾਹ, ਇਹ ਉਸ ਤੋਂ ਵੀ ਵਧੀਆ।
ਮੇਰੇ ਕੋਲ ਉਸ ਤੋਂ ਵੀ ਉੱਪਰ ਨੇ ਜੀ ਕੁਆਲਿਟੀਆਂ, ਦੇਖੋ
ਟੌਪ ਕਲਾਸ ਹੈ।
ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਹੁਤ ਚੱਲ ਰਹੀ ਹੈ ਅੱਜ ਕੱਲ੍ਹ ਕੁੜਤਿਆਂ 'ਚ।
ਵੱਖ-ਵੱਖ ਡਿਜ਼ਾਈਨਾਂ 'ਚ ਬੱਚੇ ਪਸੰਦ ਕਰਦੇ ਹੈਗੇ ਨੌਜਵਾਨ ਅੱਜ ਕੱਲ੍ਹ ਦੇ।
ਹੂੰ ਬਿਲਕੁਲ, ਆਹ ਟ੍ਰੈਂਡ ਬਹੁਤ ਚੱਲਦਾ ਨਾ ਵੀ ਕੁਰਤੇ ਦੇ ਨਾਲ ਪਜਾਮਾ ਅਲੱਗ ਤਰ੍ਹਾਂ ਦਾ ਜਿਹੜੇ ਪਾਉਂਦੇ ਨੇ ਲੋਕ।
ਹਾਂਜੀ, ਬਹੁਤ ਟ੍ਰੈਂਡ ਚੱਲਦਾ ਜੀ। ਹਾਂਜੀ ਹਾਂਜੀ, ਤੁਸੀਂ ਆਹ ਦਿਖਾਓ ਜੀ।
ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨਵੀਆਂ, ਪਿਓਰ, ਨਵੀਂ ਲੁੱਕ, ਨਵੀਂ ਚੀਜ਼ ਔਰ ਨਵੀਂ ਦੁਕਾਨ।
ਲਓ, ਇਹਦੀ ਵੀ ਫਿਨਿਸ਼ਿੰਗ ਬਹੁਤ
ਲਓ, ਪ੍ਰੀਮੀਅਮ ਹੈਗਾ ਜੀ ਸੌ ਪਰਸੈਂਟ। ਲਓ,
ਵਾਹ ਜੀ,
ਕੋਈ ਕੱਪੜਾ ਕੋਈ ਕਹਿ ਦੇਵੇ ਵੀ ਕਿਸੇ ਤਰ੍ਹਾਂ ਦਾ ਖਰਾਬ ਨਿਕਲਿਆ ਹੋਵੇ, ਫੌਰੀ ਤੌਰ ਤੇ ਉਹਦੀ ਵਾਪਸੀ,
ਵਾਪਸ ਪੈਸੇ ਵਾਪਸ ਕਰੋ।
ਪੈਸੇ ਵੀ ਵਾਪਸ ਕਰਾਂਗੇ, ਸਿਲਾਈ ਦੇ ਵੀ ਪੈਸੇ ਵਾਪਸ ਦਿਆਂਗੇ।
ਲਓ ਲਓ, ਮਹਿਬੂਬ ਸਾਹਿਬ ਨੇ ਇੱਕ ਹੋਰ ਆਫਰ ਦਿੱਤੀ ਕਿ ਅਗਰ ਕੱਪੜਾ ਖਰਾਬ ਹੁੰਦਾ ਤਾਂ ਸਿਲਾਈ ਦੇ ਪੈਸੇ ਵੀ, ਕੱਪੜੇ ਦੇਣਗੇ ਦੇਣਗੇ, ਸਿਲਾਈ ਦੇ ਪੈਸੇ ਵੀ ਵਾਪਸ ਕਰਨਗੇ ਨਾਲ।
ਦੇਖੋ, ਜੇ ਕੱਪੜਾ ਖਰਾਬ ਹੋ ਗਿਆ, ਸਿਲਾਈ ਦੇ ਪੈਸੇ ਵੀ ਵਾਪਸ ਦਿਆਂਗੇ। ਠੱਗੀ ਦਾ ਨਾਂ ਹੀ ਨਹੀਂ ਹੈ। ਜਿਵੇਂ ਲੋਕ ਠੱਗੀਆਂ ਮਾਰਦੇ ਨੇ, ਵਾਪਸ ਕਰਨ ਜਾਂਦੇ ਆ, ਕੋਈ ਅਗਲਾ ਕਹਿੰਦਾ ਜਾਓ ਜੀ ਬਾਹਰ ਸਿੱਟ ਦਿਓ, ਅੱਗ ਲਾ ਦਿਓ, ਇਹ ਚੀਜ਼ਾਂ ਸਾਡੇ ਕੋਲ ਨਹੀਂ ਹਨ। ਜੇ ਅਸੀਂ ਕਿਸੇ ਤੋਂ ਅੱਛੀ ਚੀਜ਼ ਅਗਲਾ ਸਾਡੇ ਕੋਲੋਂ ਲੈਂਦਾ, ਪੈਸਾ ਅੱਜ ਕੱਲ੍ਹ ਕਮਾਉਣਾ ਬਹੁਤ ਔਖਾ ਹੈ, ਤਾਂ ਅਗਰ ਫਿਰ ਅਗਲੇ ਨੂੰ ਉਹਦਾ ਮੁੱਲ ਪੂਰਾ ਮਿਲਣਾ ਚਾਹੀਦਾ, ਲੁੱਟ ਨਹੀਂ ਹੋਣੀ ਚਾਹੀਦੀ।
ਤਾਂ ਬਹੁਤ ਜੀ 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 ਹਾਂ, ਮੁੱਲ ਮਿਲਣਾ ਚਾ ਮਿਲਣਾ ਚਾਹੀਦਾ, ਸਹੀ ਗੱਲ ਆ। ਉਮੀਦ ਕਰਕੇ ਇਨਸਾਨ ਜੀ ਜੀ ਜੀ
ਜਾਇਜ਼ ਕਮਾਈ ਅਸੀਂ ਲੈਂਦੇ ਹਾਂ ਔਰ ਜਾਇਜ਼ ਕਮਾਈ ਦੇ ਵਿੱਚ ਲੁੱਟ ਨਹੀਂ ਕਰਨੀ ਹੈਗੀ
ਬਹੁਤ ਸਾਰੀਆਂ ਵੈਰਾਈਟੀਆਂ ਨੇ ਮਹਿਬੂਬ ਸਾਹਿਬ ਨੇ ਸਾਨੂੰ ਦਿਖਾਈਆਂ ਨੇ ਤੇ ਹਰੇਕ ਵੈਰਾਈਟੀ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਹੈ।
ਜੀ।
ਤੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਕੁੜਤਿਆਂ ਦਾ ਟ੍ਰੈਂਡ ਅੱਜ ਕੱਲ੍ਹ ਚੱਲਦਾ ਪਲੇਨ ਪਜਾਮਿਆਂ ਦੇ ਨਾਲ, ਇਹਨਾਂ ਨੇ ਪੈਂਟ ਕੋਟ ਦੇ ਕੱਪੜੇ ਵੀ ਦਿਖਾਏ ਨੇ, ਇਹਨਾਂ ਨੇ ਚਿਕਨ ਵਾਲੀਆਂ ਕਮੀਜ਼ਾਂ ਦੇ ਕੱਪੜੇ ਦਿਖਾਏ ਨੇ ਤੇ ਮੇਰੇ ਖਿਆਲ ਦੇ ਵਿੱਚ ਵੈਰਾਈਟੀ ਬਹੁਤ ਜ਼ਿਆਦਾ, ਬਹੁਤ ਵਧੀਆ। ਤੇ ਅਸੀਂ ਲਾਸਟ ਦੇ ਵਿੱਚ ਤੁਹਾਨੂੰ ਇਹੀ ਫਿਰ ਬੇਨਤੀ ਕਰਾਂਗੇ ਕਿ ਇੱਕ ਵਾਰ ਜ਼ਰੂਰ ਮਲੇਰ ਦੇ ਅੰਦਰ ਮੁਹੱਲਾ ਲੋਹਾਰਾਂ ਵਾਲਾ ਤੇ ਹਨੀਫ ਹਲਵਾਈ ਦੇ ਸਾਹਮਣੇ ਅਨਵਰ ਕਲਾਥ ਹਾਊਸ ਹੈ, ਤੁਸੀਂ ਮਹਿਬੂਬ ਕਲਾਥ ਹਾਊਸ ਸੌਰੀ, ਤਾਂ ਇਹਨਾਂ ਨੂੰ ਇੱਕ ਵਾਰ ਜ਼ਰੂਰ ਮੌਕਾ ਦੇ ਕੇ ਦੇਖੋ।
ਮਹਿਬੂਬ ਕਲਾਥ ਹਾਊਸ ਜੀ। ਹਾਂਜੀ ਹਾਂਜੀ,
ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅਗਰ ਕੱਪੜਾ ਖਰਾਬ ਹੁੰਦਾ, ਇਸ ਤੋਂ ਉੱਪਰ ਮੇਰੇ ਖਿਆਲ ਗਰੰਟੀ ਨਹੀਂ ਹੋ ਸਕਦੀ। ਕੱਪੜੇ ਦੇ ਪੈਸੇ ਦੇ ਨਾਲ ਨਾਲ ਇਹਨਾਂ ਨੇ ਕਿਹਾ ਸਿਲਾਈ ਦੇ ਪੈਸੇ ਵੀ ਅਸੀਂ ਵਾਪਸ ਕਰਾਂਗੇ ਇਨਸ਼ਾਅੱਲਾ।
ਸਿਲਾਈ ਵੀ ਵਾਪਸ ਪੂਰੀ ਇਨਸ਼ਾਅੱਲਾ, ਕੋਈ ਐਸੀ ਗੱਲ ਨਹੀਂ ਹੈ। ਇੱਕ ਵਾਰ ਜ਼ਰੂਰ ਮੌਕਾ ਦਿਓ, ਆਓ, ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਬੜੇ ਬੜੇ ਸ਼ੋਰੂਮਾਂ ਜਾ ਕੇ ਕਿੰਨੀ ਕੁ ਲੁੱਟ ਕਰਾ ਚੁੱਕੇ ਹੋ।
ਜੀ ਜੀ ਬਿਲਕੁਲ
ਜਿਹੜੇ ਮੇਰੇ ਕੋਲ ਆਉਂਦੇ ਨੇ, ਅਲਹਮਦੁਲਿਲਾ ਰੋਜ਼ਾਨਾ ਨਵੇਂ ਗਾਹਕ ਆਉਂਦੇ ਨੇ ਔਰ ਉਹ ਜਦੋਂ ਕੱਪੜਾ ਦੇਖਦੇ ਨੇ ਤਾਂ ਉਹ ਤਾਰੀਫ ਹੀ ਕਰਕੇ ਜਾਂਦੇ ਨੇ।
ਜੀ
ਮੈਂ ਨਹੀਂ ਕਹਿੰਦਾ ਆਪਣੇ ਕੋਲੋਂ, ਇੱਕ ਵਾਰ ਜਦੋਂ ਗਾਹਕ ਆਊਗਾ ਤਾਂ ਆਪਣੇ ਆਪ ਪਤਾ ਚੱਲੇਗਾ।
ਬਿਲਕੁਲ, ਜਦੋਂ ਜਦੋਂ ਆਊਗਾ ਪਤਾ ਤਾਂ ਚੱਲ ਹੀ ਚੱਲਣਾ
ਹਾਂ, ਉਦੋਂ ਹੀ ਚੱਲੇਗਾ ਗਾਹਕ। ਦੁਕਾਨਦਾਰ ਤਾਂ ਬਹੁਤ ਸਾਰੀਆਂ ਗੱਲਾਂ ਮਾਰਦਾ ਹੈਗਾ ਜੀ। ਹਾਂਜੀ, ਲੇਕਿਨ ਸਾਡੀ ਫੁੱਲ ਗਾਰੰਟੀ ਹੈਗੀ ਹੈ।
ਜੀ।
ਤੁਸੀਂ ਆਹ ਦੇਖ ਸਕਦੇ ਹੋ ਉਰੇ, ਆਹ ਦੇਖੋ ਕਿੰਨੇ ਰੰਗ ਹੈਗੇ ਆ ਜੀ। ਆਹ ਉਰੇ ਦੇਖੋ, ਆਹ ਸਾਰੀਆਂ ਤੁਹਾਡੇ ਪਿੱਛੇ ਆਹ ਸ਼ੂਟਿੰਗ ਸ਼ਰਟਿੰਗ ਦੀ ਨੀਚੇ ਦਿਖਾ ਦਿਓ ਜੀ।
ਵੈਰਾਈਟੀ ਤਾਂ ਬਹੁਤ ਜ਼ਿਆਦਾ ਹੈ ਮਾਸ਼ਾਅੱਲਾ। ਹੂੰ ਪੂਰੀ ਦੁਕਾਨ ਭਰੀ ਪਈ ਹੈ ਵੈਰਾਈਟੀ ਆ।
ਹਾਂ
ਪੰਜਾਹ ਤਾਂ ਮੇਰੇ ਖਿਆਲ ਤੁਸੀਂ ਦਿਖਾਤੀਆਂ ਇਸ ਟਾਈਮ।
ਹਾਂਜੀ ਹਾਂਜੀ ਹਾਂਜੀ, ਮੇਰੇ ਕੋਲ ਰੈਮੰਡ, ਸੀਆਰਾਮ, ਮੁਫਤਲਾਲ, ਗਵਾਲੀਅਰ, ਅਰਵਿੰਦ ਜੀ, ਜੇਸੀ, ਇਹ ਸਾਰੀਆਂ ਬੜੀਆਂ ਬੜੀਆਂ ਕੰਪਨੀਆਂ ਨੇ ਜਿਨ੍ਹਾਂ ਦਾ ਰੇਟ ਤਿੰਨ ਸੌ ਰੁਪਏ ਮੀਟਰ ਤੋਂ ਸ਼ੁਰੂ ਹੁੰਦਾ ਹੈਗਾ। ਉਹ ਸਾਰੀਆਂ ਚੀਜ਼ਾਂ, ਹਾਂ, ਕੋਈ ਆਮ ਬੰਦੇ ਵੀ ਆਉਂਦੇ ਹੈਗੇ, ਉਹਨਾਂ ਲਈ ਉੱਦਾਂ ਦੀ ਆਈਟਮ ਵੀ ਹੈਗੀ ਹੈ। ਸਾਰੀਆਂ ਆਈਟਮਾਂ ਹੈਗੀਆਂ ਅਲਹਮਦੁਲਿਲਾ। ਜੇ ਸਸਤੀ ਵੀ ਲੈ ਲੈਣਗੇ, ਉਹ ਵੀ ਨਹੀਂ ਖਰਾਬ ਹੋ, ਕੋਈ ਐਸੀ ਗੱਲ ਨਹੀਂ।
ਉਮੀਦ ਉਮੀਦ ਆ ਤੁਸੀਂ ਜ਼ਰੂਰ ਇੱਕ ਵਾਰੀ ਮਹਿਬੂਬ ਸਾਹਿਬ ਦੇ ਕਹੇ ਤੇ ਇੱਥੇ ਆਉਂਗੇ ਔਰ ਤੁਹਾਨੂੰ ਇੱਥੋਂ ਮਾਯੂਸੀ ਨਹੀਂ ਮਿਲੂਗੀ ਇਨਸ਼ਾਅੱਲਾ।
ਇਨਸ਼ਾਅੱਲਾ ਇਨਸ਼ਾਅੱਲਾ।